ਆਲੇ ਆ ਮੈਂ ਆ ਦਿੱਲੀ ਦੀ ਹੈ ਗਿਆ ਹਮੇਸ਼ਰ ਜਾਏ ਸੀ ਕਦੋਂ ਲੈ ਕੇ ਆਏ ਸੀ ਪੇਸ਼ੇਨ ਨੂੰ ਕਦੋਂ ਲੱਗੇ ਸਾਨੂੰ ਉਹ ਗਦੇ 100 ਵਾਰ ਲੈ ਕੇ ਆ ਆ ਦੋ ਦਿਨ ਠੀਕ ਹੈ ਤੇ ਕਾਦਾ ਆਪਰੇਸ਼ਨ ਹੈਗਾ ਸੀ ਹੁਣ ਕੀ ਹੋਇਆ ਕੀ ਇਹਨਾਂ ਨੇ ਪਹਿਲਾਂ ਤੇ ਆਪਰੇਟ ਕੀਤਾ ਪਹਿਲਾਂ ਕੰਦੇ ਕਦੀ ਕੰਦੇ ਹੋ ਗਿਆ ਨਾਲ ਕਰੋ ਮਾਈਕ ਯਾਰ ਜਲਦੀ ਜਲਦੀ ਜੇ ਇਹਨਾਂ ਨੇ ਹੁਣ ਆ ਵੀ ਪਤਾ ਅੰਦਰ ਇਹਨਾਂ ਕੋ ਕੀ ਹੋਇਆ ਮੈਂ ਬੜਾ ਰੋੜਾ ਪਾਇਆ ਬੜੇ ਬੁਗੇ ਕਹਿੰਦੇ ਨਹੀਂ ਸਾਨੂੰ ਸਾਡਾ ਬੰਦਾ ਦੱਸ ਦੋ ਕੀ ਹੈ ਐਂ ਤੇ ਆ ਕੇ ਇਹਨਾਂ ਨੇ ਦੱਸਤਾ ਵੀ ਤੁਹਾਡਾ ਬੰਦਾ ਨਹੀਂ ਕਾਰਨ ਕੀ ਦੱਸਿਆ ਇਹਨਾਂ ਨੇ ਕਾਰਨ ਅੱਧਾ ਟੁੱਟ ਗਿਆ ਹੈ ਕੋਈ ਪ੍ਰੋਬਲਮ ਆ ਗਈ ਹਾਟਾ ਕਿੱਧਾ ਆ ਗਿਆ ਬੰਦੇ ਨੂੰ ਪਾਪਾ ਆਪਰੇਟ ਕੀਤਾ ਕੋਟਾ ਸਭ ਕੁਝ ਸ਼ੂਗਰ ਠੀਕ ਵੀ ਪੀ ਠੀਕ ਇਹਨਾਂ ਨੂੰ ਵੀ ਮਿਲ ਲੈ ਥੋੜੇ ਦਿਨ ਪੇਲਾ ਆਰ ਪਰਸੋ ਮਿਲ ਕੋਈ ਪ੍ਰੋਬਲਮ ਨਹੀਂ ਕੋਈ ਪੁੱਛ ਨਹੀਂ ਅਥਰ ਇੱਕ ਕਮਰੀਜ਼ ਜੀ 61 ਨੰਬਰ ਤੇ ਪੁੱਛ ਕੇ ਆਓ ਕਿ ਬੰਦੇ ਨੂੰ ਕੀ ਸਭ ਕੁਝ ਪੁੱਛ ਕੇ ਆਓ ਕਿਦਾਂ ਲੱਭ ਸਕਦੇ ਮੇਰਾ ਨਾਮ ਰਗੂ ਰਾਜਾ ਕੀ ਜੇ ਮਦਦ ਜੀ ਭਾਈ ਹਾਨੀਆਂ ਦਾ ਆਪਰੇਸ਼ਨ ਹੈਗਾ ਹੀ ਵਰਾ ਭਰਾ ਭਰਾ ਰਵੀ ਕੁਮਾਰ ਉਹਦਾ ਨਾਮ ਉਮਰ 34 ਸਾਲ ਹੁਣੀ ਤੇ ਚਾਰ ਦਿਨ ਹੋ ਗਏ ਇੱਥੇ ਪਹਿਲੇ ਲਿਆਂਦਾ ਆਪਾਂ ਤੇ 12 ਵਜੇ ਅੱਜ ਪਰੇਡ ਦੱਸਿਆ ਸੀ ਇਹਨਾਂ ਨੇ 10 ਮਿੰਟ ਘਟ 12 ਤੇ ਲਾ ਗਏ ਨੂੰ ਤੇ 2 ਵਜੇ ਇਹਨਾਂ ਨੂੰ ਪਸੂੜੀਆਂ ਪਾਈਆਂ ਕਿ ਵੈਲੀਡੇਟਰ ਆਂਦਾ ਲੈ ਲਾ ਪਿਆ ਤੇ 3 ਵਜੇ ਹਣੂ ਨੇ ਦੱਸਿਆ ਕਿ ਟੈਕ ਹੋ ਗਿਆ ਨੂੰ ਤੇ 4 ਵਜੇ ਆਪਾਂ ਬੂਹਾ ਤੋੜ ਕੇ ਅੰਦਰ ਗਏ ਤੇ ਫੇਰ ਹਣੂ ਨੇ ਦੱਸਿਆ ਕਿ ਡੈਥ ਹੋ ਗਈ ਉਹਦੀ ਇਹਨਾਂ ਨੇ ਆਪਣੇ ਨਹੀਂ ਦੱਸਿਆ ਤੁਹਾਨੂੰ ਹਾਂ ਹਣੂ ਨਹੀਂ ਦੱਸਿਆ ਇਹਨਾਂ ਨੇ ੱੱਕਾ ਮਾਰ ਕੇ ਅੰਦਰ ਗਏ ਆ ਕਾਰਨ ਵੀ ਸਮਝ ਨਹੀਂ ਆਉਂਦਾ ਅਨਾਈ ਲਾਪਰਾਈ ਹੈਗੀ ਡਾਕਟਰਾਂ ਦੀ অপারেশন ਨਹੀਂ অপারেশন ਨਹੀਂ ਹੋਇਆ ਨਾ ਕੋਈ ਲਾਪਰਵਾਹੀ ਹੈ ਨੈਗਲੀਜੈਂਸੀ ਹੈ ਤੁਸੀਂ ਇੱਕ ਪੇਸ਼ੈਂਟ ਨੂੰ ਪੋਣੇ 2 ਪੋਣੇ 12 ਵਜੇ ਲੈ ਕੇ ਜਾਂਦੇ ਹੋ ਅੱਧੇ ਘੰਟੇ ਘੰਟੇ ਦਾ ਆਪਰੇਟ ਆਪਰੇਟ ਹੈਗਾ ਵੱਧ ਤੋਂ ਵੱਧ 1 ਵਜੇ ਤੱਕ ਖਤਮ ਹੋਣਾ ਚਾਹੀਦਾ ਸੀਗਾ ਸਵਾ 2 ਵਜੇ ਤੁਸੀਂ ਤੁਹਾਨੂੰ ਇਹ ਬੰਦਾ ਬਾਹਰ ਬੈਠਾ ਵਾ ਇਕੱਲਾ ਹੀਗਾ ਸੀ ਜਦੋਂ ਇਹਨੂੰ ਪਤਾ ਲੱਗਾ ਵੀ ਕੋਈ ਨਾ ਕੋਈ ਅੰਦਰ ਹਲਚਲ ਹੁੰਦੀ ਪਈ ਹੈ ਮਸ਼ੀਨਾਂ ਮਸ਼ੂਨਾ ਲੈ ਕੇ ਜਾਂਦੇ ਆ ਕਿਸੇ ਨੇ ਇਨਟੀਮੀਟ ਨਹੀਂ ਕੀਤਾ ਜਦੋਂ ਇਨੂੰ ਪਤਾ ਲੱਗਾ ਵੀ ਇਹ ਚੀਜ਼ ਹੋਈ ਆ ਇਹਨੇ ਜਾਣਨ ਦੀ ਕੋਸ਼ਿਸ਼ ਕੀਤੀ ਤੇ ਅੱਧਾ ਇੱਕ ਘੰਟਾ ਘੰਟਾ ਨਹੀਂ ਇਹਨੂੰ ਪਤਾ ਲੱਗਾ 3 ਵਜੇ ਨੂੰ ਆ ਕੇ ਦੱਸਿਆ ਵੀ ਉਹਨੂੰ ਹਾਰਟ ਅਟੈਕ ਹੋਇਆ ਠੀਕ ਹੈ ਹਾਰਟ ਅਟੈਕ ਤੋਂ ਬਾਅਦ ਉਸ ਤੋਂ ਬਾਅਦ ਇਹਨੇ ਕੀ ਉਹਦਾ ਤਾਂ ਟ੍ਰੀਟਮੈਂਟ ਕੀਤਾ ਕੀ ਨਹੀਂ ਕੀਤਾ ਮੈਨੂੰ ਮੈਂ ਇਹਨੂੰ ਸਵੇਰ ਦਾ ਫੋਨ ਕਰਨਿਆ ਸੀ ਕੋਈ ਕੰਮ ਸੀਗਾ ਤੇ ਮੈਨੂੰ ਇਹਦਾ ਫੋਨ ਆਇਆ ਕਹਿੰਦਾ ਕਿ ਇਹ ਗੱਲਬਾਤ ਹੋ ਗਈ ਆ ਮੈਂ ਆਪਣੀ ਦੁਕਾਨ ਛੱਡ ਕੇ ਸਿੱਧਾ ਇੱਥੇ ਆਇਆ ਤੇ ਮੈਂ ਆ ਕੇ 4 ਦੱਸਦੇ ਆਇਆ ਤੇ ਮੈਂ ਇਹਨੂੰ ਕਿਹਾ ਮੈਂ ਕਿਹਾ ਇਹ ਦੱਸਣ ਕਿਉਂ ਨਹੀਂ ਦੇ ਅੰਦਰ ਤਿੰਨ ਜਨਾਨੀਆਂ ਬਾਹਰ ਖਲਾਰੀਆਂ ਜਿਹੜੀਆਂ ਇਹਨਾਂ ਦੀ ਸਿਕਿਉਰਿਟੀ ਦੀ ਵਾਈਫ ਨੂੰ ਭੇਜਿਆ ਅੰਦਰ ਜਦੋਂ ਅੰਦਰੋਂ ਉਸੇ ਵੇਲੇ ਭੱਜੀ ਆਈ ਕਿ ਡੈਥ ਹੋ ਗਈ ਆ ਜੇ ਪੇਸ਼ੈਂਟ ਨੂੰ ਆ ਪਤਾ ਹੋਵੇ ਲੱਗਣਾ ਜਾਵੇ ਕਿ ਇਹ 1:30 ਵਜੇ ਡੈਥ ਹੋਣ ਹੋਈ ਹੈ ਦੀ ਇਹਨਾਂ ਦਾ ਕੋਈ ਫਰਜ ਨਹੀਂ ਵੀ 4 ਘੰਟੇ ਤੁਸੀਂ ਪੇਸ਼ੈਂਟ ਨੂੰ ਲੰਮੇ ਪਾ ਕੇ ਬੈਠੇ ਜੇ ਕਿੰਨੇ ਵਜੇ ਤੁਹਾਡੀ ਡੈਥ ਹੋਈ ਆ ਕਿੰਨੇ ਵਜੇ ਨਹੀਂ ਹੋਈ ਇਹ ਸਾਰਾ ਇਹਨਾਂ ਨੇ ਧੋਖੇ ਜਿਹਾ ਨੂੰ ਰੱਖਿਆ ਕਿਉਂਕਿ ਉਹ ਵਿਚਾਰਾ ਕੱਲਾ ਬੈਠਾ ਸੀ ਸਵੇਰ ਦਾ ਇਹ ਗੱਲ ਜੇ ਛੋਟੇ ਛੋਟੇ ਬੱਚੇ ਮੰਗ ਸਾਨੂੰ ਇੱਥੇ ਅਸੀਂ ਧਰਨਾ ਲਾਉਣਾ ਵਾ ਸਾਨੂੰ ਪਤਾ ਲੱਗੇ ਵੀ ਕੀ ਕੀ ਇਹਨਾਂ ਦੇ ਉੱਪਰ ਪਰਚਾ ਪਹਿਲਾਂ ਐਫ ਆਈ ਆਰ ਕਰਾਓ ਫੇਰ ਪਤਾ ਲੱਗੇ ਵੀ ਕੀ ਇਹਨਾਂ ਦੀ ਕੀ ਇਹਨਾਂ ਦੀ ਲਾਪਰਵਾਹੀ ਹੈਗੀ ਆ ਇਹ 1 ਮਿੰਟ ਉਹ ਕਿਧਰ ਗਿਆ ਮੁੰਡਾ ਇਹਦਾ ਆ 1 ਮਿੰਟ ਆ ਮੁੰਡੇ ਦੀ ਪੂਰੀ ਕੰਡੀਸ਼ਨ ਵੇਖੋ ਆ ਮੁੰਡਾ ਜਾ ਰਿਹਾ ਹੈ ਆ ਮੁੰਡੇ ਦੀ ਪੂਰੀ ਕੰਡੀਸ਼ਨ ਵੇਖੋ ਤੁਹਾਨੂੰ ਲੱਗਦਾ ਹੈ ਵੀ ਠੀਕ ਹੈ ਆ ਵੇਖੋ ਆ ਮੁੰਡਾ ਆ ਵੇਖੋ ਉਹ ਆਪ ਗੁਲਚੀਆਂ ਦੀ ਦੁਕਾਨ ਦੇ ਕੰਮ ਕਰਦਾ ਹੈ ਰਾਤ ਨੂੰ ਚਾਂਪਾ ਲੋਂਦਾ ਸੀ ਤੁਸੀਂ ਇਹ ਸੋਚੋ ਠੀਕ ਹੈ ਇੱਕ ਸਿਰਫ ਕਿ ਇੱਕ ਵਿਸ਼ਵਾਸ ਇਹ ਬਣਿਆ ਹੁੰਦਾ ਸੀ ਕਿ ਬੰਦੇ ਤਾਂ ਕਿ ਮੈਂ ਉੱਥੇ ਜਾ ਕੇ ਆਪਰੇਟ ਕਰਾਵਾਂਗਾ ਮੈਂ ਕਹਿੰਦਾ ਵੀ ਹੋਟਲ ਹਸਪੀਟਲ ਦਾ ਨਾਮ ਪਲਸ ਆ ਪਰ ਇਹ ਲੋਕਾਂ ਦੀ ਪਲਸ ਖਤਮ ਕਰ ਰਹੇ ਨੇ ਤੇ ਮੈਨੂੰ ਨਹੀਂ ਲੱਗਦਾ ਵੀ ਇੱਥੇ ਕਿਸੇ ਪੇਸ਼ੈਂਟ ਨੂੰ ਇੱਥੇ ਆਉਣਾ ਚਾਹੀਦਾ ਵਾ ਆਪਰੇਟ ਆਪਣਾ ਕਰਉਣਾ ਚਾਹੀਦਾ ਵਾ ਇਹਨਾਂ ਦਾ ਇਸੇ ਇਹਨਾਂ ਦੇ ਉੱਪਰ ਪਰਚਾ ਐਫ ਆਈ ਆਰ ਨਾਲ ਦੇ ਉੱਪਰ ਇਹ ਹੋਣੀ ਚਾਹੀਦੀ ਆ ਸਾਨੂੰ ਇਹ ਮੰਗੇ ਆ ਵੀ ਇਹ ਇਹਨਾਂ ਦੇ ਉੱਪਰ ਐਫ ਆਈ ਆਰ ਪਹਿਲਾਂ ਕਰੋ ਫਿਰ ਅਸੀਂ ਆਪਣਾ ਅਗਲਾ ਸਟੈਪ ਦੱਸਦੇ ਆ ਵੀ ਕੀ ਕਰਨਾ ਵਾ ਵੱਲੋਂ ਹਾਂਜੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਸੂਚਨਾ ਮਿਲਣ ਤੇ ਅਜਿਹਾ ਆਇਆ ਇੱਥੇ ਉਹਦੀ ਜਿਹੜੀ ਇਹਨਾਂ ਦੀ ਇਲਾਜ ਦੀ ਹੈਗੀ ਆ ਬੈਡ ਟਿਕਟੋ ਦੀ ਕਾਪੀ ਲੈ ਰਹੇ ਉਸ ਤੋਂ ਬਾਅਦ ਜੋ ਮਦਈ ਕਹਿਣਗੇ ਉਸ ਦੇ ਮੁਤਾਬਕ ਕਾਰਵਾਈ ਕਰਨੀ ਹੈ ਪਰਿਵਾਰ ਦੇ ਵੱਲੋਂ ਕੀ ਕਿਹਾ ਗਿਆ ਕਹਿੰਦੇ ਪੋਸਟਮਾਰਟਮ ਕਹਿ ਰਹੇ ਅਜੇ ਕਿ ਪੋਸਟਮਾਰਟਮ ਕਰਾਵਾਂਗੇ ਜਿਹਦੀ ਜੋਨ ਗੈਲੀ ਹੋਗੀ ਜੋ ਵੀ ਪੋਸਟਮਾਰਟਮ ਰਿਪੋਰਟ ਹੋਊਗੀ ਉਸ ਦੇ ਮੁਤਾਬਕ ਜੇ ਹਸਪਤਾਲ ਦੀ ਗਲਤੀ ਆਏਗੀ ਤਾਂ ਅਜੇ ਇਹਨੂੰ ਪਤਾ ਅਜੇ ਤਾਂ ਗਲਤੀਦਾਰੀ ਨਾ ਬੰਦ ਅਜੇ ਇੱਕ ਘੰਟੀ ਸਾਹਮਣੇ ਹੈਗੀ ਤਾਂ ਕਾਰਵਾਈ ਕਿੰਨੀ ਜੇ ਕੋਈ ਪੋਸਟਮਾਰਟਮ ਰਿਪੋਰਟ ਚ ਕੋਈ ਹਾਂ ਜੀ ਸਰ ਮੇਰਾ ਨਾਮ ਹੈ ਹਾਂ ਸਰ ਆਈ ਐਮ ਡਾਕਟਰ ਅਮਿਤ ਮਨੋਤ ਵਰਕਿੰਗ ਐਸ ਈਓ ਇਨ ਐਮ ਸੀ ਗਰੁੱਪ ਆਫ ਪਾ ਕੀ ਮਸਲਾ ਜਿਹੜਾ ਅੱਜ ਇੱਥੇ ਪ੍ਰੋਟੈਸਟ ਕੀਤਾ ਹੈ ਸਰ ਐਕਚੁਅਲੀ ਨਾ ਪੇਸ਼ੈਂਟ ਜਿਹੜਾ ਹੈ ਸਾਡੇ ਕੋਲ ਆਇਆ ਸੀਗਾ ਸਰਜਰੀ ਵਾਸਤੇ ਆਨੀਆਂ ਆਈ ਔਰ ਉਬੀਜ ਪੇਸ਼ੈਂਟ ਸੀ ਵਿਦ ਸਮ ਕੋਮੋਬਿਡਿਟੀਜ਼ ਔਰ ਕੁਝ ਹੋਰ ਵੀ ਪ੍ਰੋਬਲਮਸ ਹੈਗੀਆਂ ਸੀ ਪੇਸ਼ੈਂਟ ਵੀ ਜਿਹੜੇ ਆ ਤੇ ਉਸ ਦੇ ਕਾਰਨ ਜਦੋਂ ਸਰਜਰੀ ਕੀਤਾ ਸਰਜਰੀ ਠੀਕ ਠਾਕ ਹੋ ਗਈ ਸਾਡੇ ਡਾਕਟਰ ਉਠੀ ਚੋ ਪੇਸ਼ੈਂਟ ਨੇ ਜੀਣਾ ਹੈ ਮਾਰ ਸ਼ਿਫਟ ਕਰਵਾਨੀ ਲਗੀ ਸੀ ਇਹ ਕੇਸ ਅਚਾਨਕ ਹਾਲੋ ਪਰ ਸਡਨ ਕਬਰਾਟ ਹੋਈ ਤੇ ਉਹ ਕਬਰਾਟ ਹੋਣ ਤੋਂ ਬਾਅਦ ਸਾਡੇ ਡਾਕਟਰਸ ਨੇ ਪੇਸ਼ੈਂਟ ਨੂੰ ਆਪਣਾ ਰਿਵਾਈਵ ਕਰਨ ਦਾ ਕੋਸ਼ਿਸ਼ ਕੀਤਾ ਸਡਨ ਕਾਰਡੀਕ ਅਰਸਟਰੀ ਸੀਗਾ ਵੀ ਬਲੀਵ ਤੇ ਆਪਣਾ ਕਾਫੀ ਰਿਵਾਈਵ ਕਰਨ ਦਾ ਕੋਸ਼ਿਸ਼ ਕੀਤਾ ਸੀਪੀਆਰ ਵੀ ਦਿੱਤਾ ਸਾਡੇ ਇੰਟੈਂਸਿਵ ਸਟਰੀ ਸੀਗੇ ਨਾਲ ਡਾਕਟਰ ਤੇ ਸਰਜਨ ਵੀ ਸੀਗੇ ਸਾਰੇ ਡਾਕਟਰਸ ਨੇ ਪੂਰੀ ਕੋਸ਼ਿਸ਼ ਕੀਤੀ ਕਿ ਪੇਸ਼ੈਂਟ ਨੂੰ ਰਿਵਾਈਵ ਕੀਤਾ ਜਾਏ ਬਟ ਇਟਸ 올 ਡੈਸਟੀਨੀ ਐਂਡ ਗੋਡ ਵਾਸ ਡਿਸਾਈਡਿਡ ਓਨ ਦਿਸ ਅਨਫੋਰਚੂਨੇਟਲੀ ਪੇਸ਼ੈਂਟ ਐਕਸਪਾਇਰ ਠੀਕ। ਅਜੀ ਸਰ ਹੁਣ ਕੀ ਆ ਆਖਰੀ ਵਿੱਚ ਕੀ ਮਸਲਾ ਸੋਲਵ ਹੋਇਆ? ਕੁਸ਼ਤੀ ਸਰ ਆਪਣਾ ਫੈਮਿਲੀ ਦਾ ਡੈਫੀਨੇਟਲੀ ਜਦੋਂ ਕੋਈ ਡੈਥ ਹੁੰਦਾ ਤੇ ਕਨਸਰਨ ਤਾਂ ਰਹਿੰਦੀ ਹੈ ਸਾਰੇ ਫੈਮਿਲੀ ਮੈਂਬਰਸ ਉਹ ਵੀ ਕਨਸਰਨ ਸੀਗੇ। ਅਸੀਂ ਉਹਨਾਂ ਨੂੰ ਕੋਸ਼ਿਸ਼ ਕੀਤਾ ਹੈ ਕਿ ਆਪਣਾ ਜਿਹੜਾ ਪੂਰੀ ਤਰ੍ਹਾਂ ਸੈਟੀਸਫਾਈਡ ਕਰਵਾਇਆ ਹੈ। ਉਹਨਾਂ ਨੂੰ ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਸੀਗੀਆਂ ਜਾਂ ਕੁਐਸਚਨ ਸੀਗੇ ਜਾਂ ਕੁਐਰੀ ਸੀਗੀਆਂ ਉਹਦੇ ਰਿਗਾਰਡਿੰਗ ਅਸੀਂ ਉਹਨਾਂ ਦਾ ਜਵਾਬ ਦਿੱਤਾ ਹੈ। ਤੇ ਜੀ ਉਹਨਾਂ ਨੇ ਕੋਈ ਸਾਡੇ ਤੋਂ ਡਾਕੂਮੈਂਟੇਸ਼ਨ ਵੀ ਪੁੱਛਿਆ ਤੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤਾ ਔਰ ਓਨ ਦਾ ਸਪੋਟ ਔਰ ਪੂਰੀ ਤਰ੍ਹਾਂ ਸੈਟੀਸਫਾਈਡ ਕਰਕੇ ਪੇਸ਼ੈਂਟ ਨੂੰ ਜਿਹੜਾ ਅਸੀਂ ਪੂਰਾ ਕੋਸ਼ਿਸ਼ ਕੀਤਾ ਆਪਣੇ ਵੱਲੋਂ ਉਹਨਾਂ ਨੂੰ ਸੈਟੀਸਫਾਈਡ ਕਰਕੇ ਤੇ ਜਿਹੜਾ ਐਮਬੀਲੀ ਭੇਜੀ